ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਸੋ ਅੱਜ ਦਿਨ ਅੱਜ ਕਰਾਉਣ ਜਾਣੀ ਆ ਅਸੀਂ ਪੱਟੀ। ਰਾਤੀ ਹੱਥ ਬਹੁਤ ਦੁਖਿਆ, ਰਾਤੀ ਵੈਸੇ ਨਿਊਜ਼ ਆ ਗਈ ਆ ਬਲੈਕ ਬਲੈਕ ਆਊਟ ਦਾ। ਸੋ ਮੈਂ ਨਹਾਤਾ ਤਾਂ ਨਹੀਂ ਆ, ਨਹਾ ਕੱਲ੍ਹ ਲਿੱਤਾ ਸੀਗਾ। ਹੁਣ ਨਾਸ਼ਤਾ ਆ ਗਿਆ ਹੈ, ਮੈਨੂੰ ਕਹਿੰਦੇ ਕਿ ਭਈ ਰੋਟੀ ਪਾਣੀ ਖਾ ਕੇ ਤਿਆਰ ਤੁਰ ਹੋ ਜਾਓ ਤੇ ਬਾਅਦ ਵਿੱਚ ਹਸਪੀਟਲ ਚੱਲਦੇ ਆ, ਕਿਉਂਕਿ ਅੱਜ ਦੂਜੇ ਦਿਨ ਬਾਅਦ ਸਾਨੂੰ ਪੱਟੀ ਕਰਾਉਣ ਜਾਣਾ ਪੈਂਦਾ ਆ। ਸੋ ਇਸ ਕਰਕੇ ਤਿਆਰ ਹੋਣਾ ਪੈਣਾ। ਹੁਣ ਨਾਸ਼ਤਾ ਟਾਈਮ ਕਾਫੀ ਹੋ ਗਿਆ, ਗਿਆਰਾਂ ਵੱਜ ਗਏ ਆ, ਮੁੰਡੇ ਨੇ ਆਉਣਾ ਆ ਤੇ ਉਹਦੇ ਨਾਲ ਫਿਰ ਮੈਂ ਜਾਣਾ ਆ ਪੱਟੀ ਕਰਾਉਣ। ਪੱਟੀ ਕਰਾ ਕੇ ਤੇ ਫਿਰ ਤੁਹਾਨੂੰ ਹਸਪੀਟਲ ਮਿਲਦੇ ਆ, ਫਿਰ ਤੁਹਾਨੂੰ ਥੋੜ੍ਹਾ ਰਿਵਿਊ ਦਿੰਦਾ ਆ ਹਸਪੀਟਲ ਦਾ ਵੀ। ਠੀਕ ਆ, ਮਿਲਦੇ ਆ।
ਹਾਂਜੀ, ਮੈਂ ਨਾਸ਼ਤਾ ਬਣਾ ਰਹੀ ਸੀਗੀ ਇਹਨਾਂ ਵਾਸਤੇ ਤੇ ਇਹਨਾਂ ਨੇ ਜਾਣਾ ਹਸਪੀਟਲ। ਆ ਦੇਖੋ, ਇੱਧਰ ਚਾਹ ਤੇ ਇੱਧਰ ਮੇਰੀ ਪਰੌਂਠੀ ਬਣ ਰਹੀ ਹੈ ਤੇ ਇਹਨਾਂ ਨੇ ਹਸਪੀਟਲ ਜਾਣਾ ਸੀਗਾ। ਮੈਂ ਕਿਹਾ ਚਾਹ ਬਣਾ ਦੇਵਾਂ, ਨਾਸ਼ਤਾ ਟਾਈਮ ਨਾਲ ਤੇ ਪੱਟੀ ਹੋਣੀ ਹੈ ਨਾ ਅੱਜ। ਇੱਕ ਦਿਨ ਛੱਡ ਕੇ ਪੱਟੀ ਕਰਵਾਉਣ ਜਾਂਦੇ ਆ, ਬਹੁਤ ਦਿੱਕਤ ਹੁੰਦੀ ਹੈ, ਪੇਨ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ ਪੱਟੀ ਕਰਵਾਉਣ ਜਾਂਦੇ ਆ। ਕੀ ਕਰੀਏ? ਆਹ ਦੇਖੋ ਜੀਤੂ ਜੀ, ਜੀਤੂ ਜੀ, ਆ ਜੀਤੂ ਜੀ ਲੇਟੇ ਨੇ ਤੇ ਮੈਂ ਇਹਨਾਂ ਵਾਸਤੇ ਨਾਸ਼ਤਾ ਬਣਾ ਰਹੀ ਹਾਂ।
ਹਾਂਜੀ ਤੇ ਮਿੱਤਰੋ, ਹੁਣ ਮੈਂ ਹੋਣ ਲੱਗਾ ਤਿਆਰ। ਮੈਂ ਟੋਪੀ ਪਾ ਲਈ ਆ ਕਿਉਂਕਿ ਪਰਨਾ ਨਹੀਂ ਵੱਜਦਾ ਇੱਕ ਹੱਥ ਨਾਲ, ਇਸ ਕਰਕੇ ਮੈਨੂੰ ਟੋਪੀ ਪਾਉਣੀ ਪੈਂਦੀ ਆ। ਆਵਾਜ਼ ਘੱਟ ਕਰਿਓ। ਤੇ ਹੁਣ ਮੈਂ ਹੋਣ ਲੱਗਾ ਆ ਤਿਆਰ, ਕੱਪੜੇ ਪਾਉਣ ਲੱਗਾ ਆ, ਚੱਲਿਆ ਹਸਪੀਟਲ। ਭਾਜੀ ਮਕਾਨ ਮਾਲਕ ਉਹ ਲੈ ਕੇ ਜਾਂਦੇ ਆ ਤੇ ਜਾਂ ਮੇਰਾ ਭਰਾ ਆ ਤੇ ਉਹ ਲੈ ਕੇ ਜਾਂਦੇ ਨੇ। ਤੇ ਹੁਣ ਮੈਂ ਤਿਆਰ ਹੋਵਾਂ, ਤਿਆਰ ਹੋਣ ਤੋਂ ਬਾਅਦ ਚੱਲਾਂਗਾ ਹਸਪੀਟਲ। ਉੱਥੇ ਜਾ ਕੇ ਫਿਰ ਤੁਹਾਨੂੰ ਦਿਖਾਵਾਂਗਾ ਮਾਹੌਲ ਚਾਲ ਤੇ ਕਿੱਦਾਂ ਕਿੱਦਾਂ ਦਾ ਹਾਲ ਹੈ ਮੇਰੇ ਹੱਥ ਦਾ। ਫਿਲਹਾਲ ਤੇ ਮੈਂ ਪਹਿਲੇ ਵੀ ਵੀਡੀਓ ਪਾਈ ਸੀਗੀ ਕਿ ਕੀ ਸਿਚੁਏਸ਼ਨ ਹੈ ਮੇਰੇ ਹੱਥ ਦੀ, ਕੀ ਹੋਇਆ ਹੈ, ਹਨਾ। ਬਟ YouTube ਵਾਲਿਆਂ ਨੇ ਗਾਈਡਲਾਈਨ, ਕਮਿਊਨਿਟੀ ਗਾਈਡਲਾਈਨ ਸਟ੍ਰਾਈਕ ਕਰਤਾ ਸੀਗਾ, ਸੋ ਇਸ ਕਰਕੇ ਉਹਨਾਂ ਨੇ ਵੀਡੀਓ ਵੀ ਰਿਮੂਵ ਕਰਤੀ ਸੀ ਤੇ ਤੇ ਜਿਹੜੀ ਫੋਟੋ ਵੀ ਪਾਈ ਸੀ ਉਹ ਵੀ ਰਿਮੂਵ ਕਰਤੀ ਸੀ। ਸੋ ਮੈਂ ਹੁਣ ਤਿਆਰ ਹੋ ਕੇ ਤੁਹਾਨੂੰ ਮਿਲਦਾ ਹਾਂ। ਸੋ let's go. ਹਾਂਜੀ ਮਿੱਤਰੋ, ਮੈਂ ਆ ਗਿਆ ਹਸਪੀਟਲੋਂ। ਤੇ ਮੈਂ ਸੌਰੀ ਫੋਨ ਨਹੀਂ ਸੀ ਖੜਿਆ, ਭਾਈ ਦੇ ਫੋਨ ਤੋਂ ਸ਼ੋਰਟ ਕੀਤਾ ਸੀਗਾ। ਸੋ ਹੁਣ ਮੈਂ ਆ ਗਿਆ ਘਰੇ, ਉੱਪਰ ਆ ਗਿਆ ਕਮਰੇ 'ਚ। ਇਹ ਖੜੇ ਨੇ ਗੁਰਲੀਨ ਸਾਈਡ ਤੇ, ਇਹ ਵੇਟ ਕਰ ਰਹੇ ਸੀ।
ਆ ਗਏ ਹੋ? ਧੁੱਪ ਬੜੀ ਹੈ।
ਤੇ ਹੁਣੇ ਹੁਣੇ ਹਸਪੀਟਲੋਂ ਆਇਆ। ਤੇ ਗਰਮੀ ਵੀ ਅੱਜ ਕਾਫੀ ਆ। ਅੱਜ ਨਾਲੇ ਅੱਠ ਤੋਂ ਨੌ ਵਜੇ ਤੱਕ ਬਲੈਕ ਆਊਟ ਦੱਸ ਰਹੇ ਆ, ਲੜਾਈ ਵੀ ਲੱਗਣ ਵਾਲੀ ਆ।
ਕੋਈ ਨਾ ਕੋਈ ਸ਼ੋਕਿੰਗ ਨਿਊਜ਼ ਮਿਲਦੀ ਮਿਲਦੀ ਇਹੋ ਜੀ। ਸਾਨੂੰ ਅੱਗੇ ਵਕਤ ਪਿਆ ਆ, ਦੂਜਾ ਲੜਾਈ ਦਾ ਮਾਹੌਲ ਚੱਲਦਾ ਸੰਡੇ ਆ, ਉਹਦੇ ਕਰਕੇ।
ਦਿਖਾਇਓ ਪੱਟੀ ਦਾ ਕੀ ਸਿਸਟਮ ਹੈ। ਦਰਦ ਹੋਈ ਅੱਜ?
ਆ ਮੈਂ ਪੱਟੀ, ਦਰਦ ਤਾਂ ਹੁੰਦੀ ਜਦੋਂ ਪੱਟੀ ਕਰਦੇ ਆ। ਮੈਂ ਅੱਜ ਨਵੀਂ ਪੱਟੀ ਕਰਾ ਕੇ ਆਇਆ ਸੀਗਾ।
ਅੱਜ ਹੋਰ ਤਰ੍ਹਾਂ ਬੰਨੀ ਹੈ ਨਾ, ਉਂਗਲਾਂ ਕਿੱਥੇ ਦਿਖਦੀ ਨਹੀਂ ਪਈਆਂ।
ਹੂੰ ਠੀਕ ਆ, ਉਂਗਲਾਂ ਤਾਂ ਕਵਰ ਆ। ਆਹ ਜਿਹੜੀਆਂ ਸਹੀ ਹੈ, ਸਹੀ ਉਂਗਲਾਂ ਆ, ਉਹ ਨੰਗੀਆਂ ਰੱਖੀਆਂ ਤੇ ਜਿਨ੍ਹਾਂ ਦੇ ਸੱਟ ਲੱਗੀ ਆ ਉਹ ਸਾਰਾ ਜਗ੍ਹਾ ਕਵਰ ਕੀਤੀ ਹੋਈ ਆ।
ਬਲੱਡ ਹਾਲੇ ਵੀ ਲੱਗਿਆ ਹੋਇਆ ਨਾ ਫਿੰਗਰ ਤੇ।
ਉਹ ਤਾਂ ਹੋਣਾ ਹੀ ਆ। ਤੇ ਹੁਣ ਚਾਹ ਪਾਣੀ ਪੀਂਦਾ ਆ, ਚਾਹ ਕੀ ਪਾਣੀ ਪੀਂਦਾ ਆ, ਗਰਮੀ ਕਾਫੀ ਲੱਗ ਰਹੀ ਆ। ਕੱਪੜੇ ਚੇਂਜ ਕਰਦਾ ਆ ਨਾਲੇ।
ਪਾਣੀ ਦਿੰਨੀ ਆ ਉੱਥੇ, ਪਾਣੀ ਦੇਵਾਂ ਇਹਨਾਂ ਨੂੰ, ਥੱਕੇ ਆਏ ਨੇ ਡਾਕਟਰ ਕੋਲੋਂ।
ਹਾਂ ਤਾਂ ਹਾਂ, ਡਾਕਟਰ ਕੋਲੋਂ ਥੱਕੇ ਆਏ ਨੇ, ਡਾਕਟਰ ਨੇ ਥਕਾਤਾ ਮੈਨੂੰ ਨਾ।
ਟਾਈਮ ਲੱਗ ਗਿਆ ਕਾਫੀ ਹੈ ਨਾ। ਤੇ ਪਤਾ ਕਦੋਂ ਦੇ ਗਏ ਹੋ ਤੁਸੀਂ?
ਹਾਂਜੀ, ਕਦੋਂ ਦਾ ਗਿਆ ਦੱਸੋ?
ਇੱਕ ਵਜੇ ਦੇ ਗਏ ਹੋ, ਦੋ ਵੱਜ ਗਏ, ਇੱਕ ਘੰਟਾ ਹੋ ਗਿਆ।
ਹਾਂ ਤਾਂ ਹੁਣ ਬਈ ਉੱਥੇ ਇੰਨੇ ਪੇਸ਼ੈਂਟ ਹੁੰਦੇ ਆ ਨਾ, ਹੈਂ, ਤਾਂ ਆਖਰ ਵਾਰੀ ਆਉਂਦੀ ਆ ਤੇ ਫੇਰ ਹੀ ਆ ਜਦੋਂ ਬੰਦਾ ਸਹੀ।
ਤੇ ਹੁਣ ਮੈਂ ਇਹਨਾਂ ਨੂੰ ਪਾਣੀ ਦੇਵਾਂ, ਹੁਣੇ ਆਏ ਨੇ, ਗਰਮੀ ਬਹੁਤ ਜ਼ਿਆਦਾ ਹੈ ਤੇ ਹੁਣ ਫਿਰ ਲੰਚ ਦਾ ਵੀ ਟਾਈਮ ਹੋ ਗਿਆ, ਲੰਚ ਵੀ ਬਣਾਉਣਾ। ਮਿਲਦੇ ਹਾਂ ਫਿਰ ਬ੍ਰੇਕ ਤੋਂ ਬਾਅਦ, ਬਾਏ।
ਬ੍ਰੇਕ ਤੋਂ ਬਾਅਦ ਉਹ ਵਲੋਗ ਵਿੱਚ ਬ੍ਰੇਕ ਵੀ ਆਉਂਦੀ ਆ, ਸੌਰੀ ਮੈਨੂੰ ਪਤਾ ਨਹੀਂ ਸੀ। ਚਲੋ ਚੰਗਾ ਹੋਇਆ ਦੱਸਤਾ ਬ੍ਰੇਕ ਤੋਂ ਬਾਅਦ, ਹਨਾ। ਹਾਂਜੀ, ਹੁਣ ਅਸੀਂ ਖਾਣ ਲੱਗੇ ਆ ਖਾਣਾ, ਤੇ ਖਾਣਾ ਲਗਭਗ ਤਿਆਰ ਹੀ ਆ।
ਪੋਟੈਟੋ ਸਬਜ਼ੀ ਬਣਾਈ ਸੀਗੀ, ਠੰਡੀ ਕਰਨ ਵਾਸਤੇ ਮੈਂ ਪਲੇਟ 'ਚ ਪਾ ਲਈ ਹੈ, ਇਹ ਗਰਮ ਨਹੀਂ ਨਾ ਖਾਂਦੇ ਤਾਂ ਕਰਕੇ। ਤੇ ਫੁਲਕਾ ਨਾਲ ਰਾਈਸ ਬਣਾਏ ਸੀਗੇ ਮੈਂ। ਆ ਜਾਓ ਤੁਸੀਂ ਵੀ ਖਾ ਲਓ,
ਤੇ ਮੇਰੇ ਮੇਰੀ ਕੰਡੀਸ਼ਨ ਤੇ ਤੁਹਾਨੂੰ ਪਤਾ ਹੀ ਆ, ਹੱਥ ਹੁਣ ਗੋਦੀ 'ਚ ਕੋਈ ਨਾ ਕੋਈ ਪਿੱਲੋ ਵਾਲੋ ਰੱਖਣਾ ਪੈਂਦਾ ਆ, ਠੀਕ ਆ। ਤੇ ਫਿਲਹਾਲ ਹੁਣ ਨਾ ਟੋਪੀ ਰੱਖੀ ਕਿਉਂਕਿ ਪਰਨਾ ਤੇ ਵੱਜਦਾ ਨਹੀਂ ਆ, ਸੋ ਇਸ ਕਰਕੇ ਹੁਣ ਮੈਂ ਖਾਣਾ ਖਾ ਕੇ ਤੇ ਮੈਂ ਦਵਾਈ ਖਾਣੀ ਆ।
ਖਾ ਲਓ ਬਾਈਟ,
ਇਸ ਕਰਕੇ ਮੈਂ ਕਿਹਾ ਥੋੜ੍ਹਾ ਜਿਹਾ ਮੈਂ ਵੀਡੀਓ ਬਣਾ ਲਾਂ ਖਾਣੇ ਦੀ।
ਖਾ ਲੈਂਦੇ ਹੋ?
ਕਈ ਖਾਣੇ ਦੀ ਕਦੀ ਵੀਡੀਓ ਨਹੀਂ ਬਣਾਈ।
ਇਹਨਾਂ ਨੂੰ ਖਾਣਾ ਵੀ ਹਲੇ ਆਪ ਹੀ ਖਵਾਉਣਾ ਪੈਂਦਾ ਕਿਉਂਕਿ ਖਾ ਨਹੀਂ ਨਾ ਸਕਦੇ, ਲਿਕੁਇਡ ਸਬਜ਼ੀ ਹੁੰਦੀ ਹੈ ਤੇ ਉਹ ਡਿਪ ਨਹੀਂ ਕਰ ਸਕਦੇ, ਦਿੱਕਤ ਹੋ ਜਾਂਦੀ ਥੋੜੀ।
ਕਈ ਵਾਰੀ ਮੈਨੂੰ ਬੁਰਕੀਆਂ ਕਰਕੇ ਦੇ ਦਿੰਦੇ ਆ ਕਿ ਦਾਲ ਦੂਲ, ਮੈਂ ਦਾਲ ਦਾਲ ਵਿੱਚ ਬੁਰਕੀਆਂ ਪਾ ਕੇ ਖਾ ਲੈਂਦਾ। ਜਦੋਂ ਸਬਜ਼ੀ ਹੁੰਦੀ ਆ ਮੇਰੇ ਤੋਂ ਫਿਰ ਟੁੱਟਦੀ ਨਹੀਂ ਸਬਜ਼ੀ, ਫਿਰ ਮੈਨੂੰ ਇਹ ਆਪ ਹੀ ਖਵਾ ਦਿੰਦੇ ਆ।
ਜਦ ਤਾਂ ਸੁੱਕੀ ਸਬਜ਼ੀ ਹੁੰਦੀ ਨਾ, ਸੁੱਕੀ ਸਬਜ਼ੀ ਹੁੰਦੀ ਨਾ, ਫਿਰ ਮੈਂ ਬਾਈਟ ਕਰ ਦਿੰਦੀ ਹਾਂ, ਫਿਰ ਖਾ ਲੈਂਦੇ ਇੱਕ ਹੱਥ ਨਾਲ। ਜਿਵੇਂ ਲਿਕੁਇਡ ਹੋਵੇ ਫਿਰ ਤਾਂ ਆਪ ਖਵਾਉਣੀ ਪੈਂਦੀ, ਦਿੱਕਤ ਹੋ ਜਾਂਦੀ ਹੈ।
ਟਾਈਮ ਔਖਾ ਆ, ਚਲੋ ਉਹ ਇਹ ਵੀ ਨਿਕਲ ਜਾਣਾ ਆ ਜੇ ਰੱਬ ਨੇ। ਪਹਿਲੇ ਇਸ ਤੋਂ ਵੀ ਮਾੜੇ ਹਾਲਾਤ ਦੇਖੇ ਆ, ਗੁਰੂ ਰਾਮਦਾਸ ਨੇ ਬੜੀ ਕਿਰਪਾ ਰਹਿਮਤ ਕੀਤੀ ਆ, ਪਹਿਲੇ ਨੂੰ ਬੜਾ ਹਾਲਾਤ ਸਹੀ ਆ ਸਾਡੇ, ਹੈ ਨਾ।
ਹਾਂਜੀ,
ਚਲੋ ਜਿੱਥੇ ਪਹਿਲੇ ਨਹੀਂ ਰਹੇ ਇਹ ਵੀ ਨਹੀਂ ਰਹਿਣੇ। ਚੰਗੇ ਮਾੜੇ ਹਾਲਾਤਾਂ 'ਚ ਜੇ ਆਪਾਂ ਡਟ ਕੇ ਖੜਿਆ ਖੜਾਂਗੇ ਤੇ ਫੀਲ ਨਹੀਂ ਹੋਣਾ ਕਿ ਇੱਦਾਂ ਦੇ ਵੀ ਹਾਲਾਤ ਹੈ। ਤੁਹਾਡੇ ਸਾਰਿਆਂ ਦੀ ਬਾਕੀ ਸਪੋਰਟ ਚਾਹੀਦੀ ਆ, ਸਪੋਰਟ ਕਰਿਓ ਭਰਾ ਨੂੰ। ਸੋ
ਕੁਛ ਨਹੀਂ ਗਿਆ ਤੇ ਫੁਲਕੇ।
ਸਾਡੀ ਕਿਚਨ ਵੀ ਛੋਟੀ ਆ ਨਾ, ਕਮਰੇ ਦੇ ਨਾਲ ਹੀ ਕਿਚਨ ਆ। ਤੇ ਕਹਿੰਦੇ ਸਾਰਾ ਹੁਣ ਦੁੱਧ ਉਬਾਲ ਰਿਹਾ, ਦੁੱਧ ਉਬਾਲ ਕਰਕੇ ਤੇ ਬਾਅਦ ਵਿੱਚ ਜੋ ਵੀ ਰਹਿੰਦਾ ਆ।
ਆਟਾ ਗੁੰਨਣ ਲੱਗੀ ਆ ਹੁਣ ਮੈਂ ਤੇ ਫੁਲਕੇ ਬਣਾਵਾਂਗੀ। ਦੇਖਦੇ ਹਾਂ ਕੀ ਬਣਦਾ ਇੱਕ ਘੰਟਾ।
ਤੇ ਮੈਂ ਵੀ ਜਿਹੜਾ ਕੰਮ ਕਰਨਾ ਸੀਗਾ ਦੁੱਧ ਦੱਧ, ਮੈਂ ਹੁਣ ਮਾਰਕੀਟ ਜਾਣ ਡਿਆ ਪਿਆ। ਲਾਗੋਂ ਤੱਕ ਸ਼ੋਪ ਤੋਂ ਦੁੱਧ ਮੈਂ ਫੜ ਕੇ ਲਿਆਂਦਾ ਸੀਗਾ। ਇਹ ਕਹਿੰਦੇ ਸੀਗੇ ਦੁੱਧ ਟਾਈਮ ਨਾਲ ਲੈ ਆਓ, ਲਾਈਟ ਚਲ ਗਈ, ਪਤਾ ਨਹੀਂ ਕੀ ਬਾਅਦ ਵਿੱਚ ਹੋਣਾ ਹੈ, ਮਾਹੌਲ ਚੱਲ ਕੀ ਬਣਨਾ ਹੈ ਨਾ। ਤੇ ਅੱਠ ਵਜੇ ਲਾਈਟ ਬੰਦ ਹੋ ਗਈ ਤਾਂ ਆਪਾਂ ਦੁੱਧ ਇਹਨਾਂ ਨੇ ਉਬਾਲ ਲਿਆ ਆ, ਆਟਾ ਗੁੰਨ ਲਿੱਤਾ ਆ, ਕਹਿੰਦੇ ਰੋਟੀ ਪਕਾ ਦਿੰਦੀ ਆ। ਲਾਈਟ ਦਾ ਪਤਾ ਨਹੀਂ, ਵੈਸੇ ਅੱਠ ਤੋਂ ਨੌ ਵਜੇ ਤੱਕ ਇਹਨਾਂ ਨੇ ਦੱਸਿਆ ਹੈ ਕਿ ਲਾਈਟ ਬੰਦ ਰਹੇਗੀ, ਉਸ ਤੋਂ ਬਾਅਦ ਸ਼ਾਇਦ ਲਾਈਟ ਆ ਹੀ ਜਾਏ। ਵੈਸੇ ਕੋਈ ਜੰਗ ਤਾਂ ਨਹੀਂ ਆ, ਬੰਦੇ ਦੇ ਮਨ 'ਚ ਡਰ ਹੁੰਦਾ ਹੀ ਆ ਸ਼ਾਇਦ ਕੋਈ ਜੰਗ ਛਿੜ ਜੇ, ਜਹਾਜ਼ਾਂ ਜਹਾਜ਼ਾਂ ਦਾ ਕਹਿੰਦੇ ਸੀ ਸਾ ਸਾਰਨ ਜਿਹਾ ਵੱਜਣਾ ਆ, ਹੈ ਨਾ। ਤਾਂ ਦੇਖੋ ਕੀ ਮਾਹੌਲ ਚੱਲ ਬਣਦਾ ਆ। ਬਾਕੀ ਲੜਾਈ ਦਾ ਨਾਂ ਸੁਣ ਕੇ ਤਾਂ ਬੰਦਾ ਵੈਸੇ ਹੀ ਡਰਿਆ ਡਰਿਆ ਹੁੰਦਾ ਆ। ਗਰਮੀ ਵੀ ਕਾਫੀ ਹੋ ਗਈ ਆ।